ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਜੇਕਰ ਤੁਹਾਡੇ ਵੀ ਸਿਰ ਤੇ ਚਿੱਟੇ ਵਾਲ ਆਉਣੇ ਸ਼ੁਰੂ ਹੋ ਗਏ ਨੇ ਤਾਂ ਹੁਣ ਤੁਹਾਨੂੰ ਘਬਰਾਉਣ ਦੀ ਬਿਲਕੁਲ ਲੋੜ ਨਹੀਂ ਹੈ। ਤੁਸੀਂ Natural ਤਰੀਕੇ ਦੇ ਨਾਲ ਆਪਣੇ ਵਾਲ ਨੇ ਜਿਹੜੇ ਉਹ ਕਾਲੇ ਕਰ ਸਕਦੇ ਹੋ। ਤਾਂ ਬਿਲਕੁਲ ਤੁਸੀਂ ਬਿਲਕੁਲ ਸਹੀ ਵੀਡੀਓ ਦੇਖ ਰਹੇ ਹੋ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਆਮ ਤੌਰ ਤੇ ਜੋ ਸੰਘਣੇ ਤੇ ਕਾਲੇ ਵਾਲ ਹੁੰਦੇ ਨੇ, ਉਹ ਸਾਡੀ ਪਰਸਨੈਲਿਟੀ ਦਾ ਇੱਕ ਵੱਡਾ ਹਿੱਸਾ ਹੁੰਦੇ ਨੇ ਔਰ ਜਦੋਂ ਸਾਡੇ ਵਾਲ ਨੇ ਜਿਹੜੇ ਚਿੱਟੇ ਹੋਣੇ ਸ਼ੁਰੂ ਹੋ ਜਾਂਦੇ ਨੇ, ਅਕਸਰ ਅਸੀਂ ਘਬਰਾਉਣ ਲੱਗ ਜਾਂਦੇ ਹਾਂ, ਡਰ ਲੱਗ ਜਾਂਦੇ ਹਾਂ ਕਿ ਸ਼ਾਇਦ ਸਾਡੇ ਤੇ ਬੁਢਾਪਾ ਆ ਗਿਆ। ਪਰ ਇਸ ਦੇ ਬਹੁਤ ਸਾਰੇ ਕਾਰਨ ਹੋ ਸਕਦੇ ਨੇ। ਪਰ ਤੁਸੀਂ ਕਿਵੇਂ ਕੁਦਰਤੀ ਤਰੀਕੇ ਦੇ ਨਾਲ ਆਪਣੇ ਵਾਲਾਂ ਨੂੰ ਹੁਣ ਸਫੇਦ ਤੋਂ ਕਾਲਾ ਕਰ ਸਕਦੇ ਹੋ, ਇਸ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਦੇਖੋ ਕਿਉਂਕਿ ਤੁਸੀਂ ਬਿਲਕੁਲ ਸਹੀ ਵੀਡੀਓ ਦੇਖ ਰਹੇ ਹੋ। ਆ ਤਾਂ ਸਾਡੇ ਚਿਹਰੇ ਦੀ ਸੁੰਦਰਤਾ ਦੇ ਵਿੱਚ ਸਾਡੇ ਵਾਲ ਬਹੁਤ ਵੱਡੀ ਭੂਮਿਕਾ ਨਿਭਾਉਂਦੇ ਨੇ। ਲੰਮੇ, ਸੰਘਣੇ ਤੇ ਕਾਲੇ ਵਾਲ ਹਰ ਕੋਈ ਚਾਹੁੰਦਾ ਹੈ। ਹਾਲਾਂਕਿ ਮੌਜੂਦਾ ਸਮੇਂ 'ਚ ਸਲੇਟੀ ਵਾਲਾਂ ਦੀ ਸਮੱਸਿਆ ਸਾਹਮਣੇ ਆ ਗਈ। ਪਹਿਲਾਂ ਸਫੇਦ ਵਾਲ ਸਿਰਫ ਬਜ਼ੁਰਗਾਂ ਦੇ ਵਿੱਚ ਹੀ ਦੇਖੇ ਜਾਂਦੇ ਸੀ, ਪਰ ਹੁਣ ਇਹ ਸਮੱਸਿਆ ਨੌਜਵਾਨਾਂ ਦੇ ਵਿੱਚ ਵੀ ਦੇਖਣ ਨੂੰ ਮਿਲਣ ਲੱਗੀ ਹੈ। ਵਾਲਾਂ ਦੇ ਸਫੇਦ ਹੋਣ ਦੇ ਕਈ ਕਾਰਨ ਹੋ ਸਕਦੇ ਨੇ, ਜਿਵੇਂ ਉਮਰ, ਖਰਾਬ ਜੀਵਨ ਸ਼ੈਲੀ, ਖਾਣ ਪੀਣ ਦੀਆਂ ਗਲਤ ਆਦਤਾਂ, ਖਾਨਦਾਨੀ ਜਾਂ ਕੋਈ ਡਾਕਟਰੀ ਸਥਿਤੀ। ਕਈ ਵਾਰ ਕੈਮੀਕਲ ਵਰਗੇ ਪ੍ਰੋਡਕਟਸ ਦੀ ਵਰਤੋਂ ਨਾਲ ਵਾਲ ਨੇ ਜਿਹੜੇ ਉਹ ਸਲੇਟੀ ਹੋਣ ਲੱਗਦੇ ਨੇ। ਜੇਕਰ ਤੁਹਾਡੇ ਵਾਲ ਵੀ ਸਲੇਟੀ ਹੋਣ ਲੱਗ ਪਏ ਨੇ ਤਾਂ ਤੁਸੀਂ ਮਹਿੰਗੇ ਤੇ ਰਸਾਇਣਿਕ ਉਤਪਾਦਾਂ ਦੀ ਬਜਾਏ ਕੁਝ ਘਰੇਲੂ ਤੇ ਕੁਦਰਤੀ ਤਰੀਕੇ ਅਪਣਾ ਸਕਦੇ ਹੋ। ਹਾਂ ਤਾਂ ਤੁਸੀਂ ਆਂਵਲਾ, ਰੀਠਾ ਤੇ ਸ਼ਿਕਾਕਾਈ ਦੇ ਤੁਹਾਨੂੰ ਫਾਇਦੇ ਦੱਸਾਂਗੇ। ਤਾਂ ਆਂਵਲਾ, ਰੀਠਾ ਤੇ ਸ਼ਿਕਾਕਾਈ ਦਾ ਸੇਵਨ ਕਰਨ ਨਾਲ ਤੁਹਾਡੇ ਵਾਲ ਨੇ ਜਿਹੜੇ ਝੜਨ ਤੋਂ ਰੋਕਦਾ ਹੈ, ਵਾਲਾਂ ਦੇ ਵਾਧੇ 'ਚ ਮਦਦਗਾਰ ਹੁੰਦਾ ਹੈ, ਵਾਲਾਂ ਦੀ ਨਮੀ ਨੂੰ ਲੌਕ ਕਰਦਾ ਹੈ, ਡੈਂਡਰਫ ਦੀ ਸਮੱਸਿਆ ਨੂੰ ਦੂਰ ਕਰਦਾ ਹੈ ਤੇ ਵਾਲਾਂ ਨੂੰ ਮਜ਼ਬੂਤੀ ਦਿੰਦਾ ਹੈ ਤੇ ਇਸ ਦੇ ਨਾਲ ਹੀ ਚਿੱਟੇ ਵਾਲਾਂ ਤੋਂ ਵੀ ਛੁਟਕਾਰਾ ਦਿੰਦਾ ਹੈ। ਤਾਂ ਆਂਵਲਾ, ਰੀਠਾ ਤੇ ਸ਼ਿਕਾਕਾਈ ਦੀ ਵਰਤੋਂ ਕਰਨੀ ਕਿਵੇਂ ਹੈ, ਇਸ ਦੇ ਬਾਰੇ ਤੁਹਾਨੂੰ ਜ਼ਰੂਰ ਦੱਸਦੇ ਹਾਂ। ਸਫੇਦ ਵਾਲਾਂ ਨੂੰ ਕਾਲਾ ਕਰਨ ਲਈ ਆਂਵਲਾ, ਰੀਠਾ ਤੇ ਸ਼ਿਕਾਕਾਈ ਨੂੰ ਮਿਲਾ ਕੇ ਹੇਅਰ ਮਾਸਕ ਤਿਆਰ ਕੀਤਾ ਜਾਂਦਾ ਹੈ। ਬਸ ਇਹਨਾਂ ਸਟੈਪਸ ਨੂੰ ਤੁਸੀਂ ਫੋਲੋ ਕਰ ਲਓ। ਆਂਵਲਾ, ਰੀਠਾ ਤੇ ਸ਼ਿਕਾਕਾਈ ਦੇ ਪੰਜ ਛੇ ਟੁਕੜੇ ਲੈ ਕੇ ਰਾਤ ਭਰ ਪਾਣੀ 'ਚ ਭਿਉਂ ਕੇ ਰੱਖੋ। ਇਸ ਮਿਸ਼ਰਣ ਨੂੰ ਗੈਸ 'ਚ ਚੰਗੀ ਤਰ੍ਹਾਂ ਉਬਾਲ ਲਓ ਅਤੇ ਫਿਰ ਇਸ ਨੂੰ ਗੈਸ ਤੋਂ ਉਤਾਰ ਕੇ ਠੰਡਾ ਹੋਣ ਲਈ ਰੱਖ ਦਿਓ। ਠੰਡਾ ਹੋਣ ਤੋਂ ਬਾਅਦ ਇਸ ਮਿਸ਼ਰਣ ਨੂੰ ਚੰਗੀ ਤਰ੍ਹਾਂ ਮਿਲਾਓ। ਹੁਣ ਇਸ ਹੇਅਰ ਮਾਸਕ ਨੂੰ ਆਪਣੇ ਵਾਲਾਂ ਤੇ ਲਗਾਓ ਤੇ ਤਿੰਨ ਚਾਰ ਘੰਟਿਆਂ ਲਈ ਛੱਡ ਦਿਓ। ਆਪਣੇ ਵਾਲਾਂ ਨੂੰ ਸਾਦੇ ਪਾਣੀ ਦੇ ਨਾਲ ਵਾਸ਼ ਕਰ ਲਓ, ਧੋ ਲਓ। ਜੇਕਰ ਤੁਸੀਂ ਚਾਹੋ ਤਾਂ ਇਸ ਮਿਸ਼ਰਣ ਨੂੰ ਸ਼ੈਂਪੂ ਦੇ ਤੌਰ ਤੇ ਵੀ ਇਸਤੇਮਾਲ ਕਰ ਸਕਦੇ ਹੋ। ਤਾਂ ਇਸ ਟ੍ਰਿਕ ਦੀ ਵਰਤੋਂ ਕਰਕੇ ਇਸ ਕਹਿ ਸਕਦੇ ਹਾਂ ਕਿ ਆਪਣੀ ਤਕਲੀਫ ਤੋਂ, ਜੋ ਤੁਹਾਡੇ ਚਿੱਟੇ ਵਾਲ ਨੇ, ਪ੍ਰੋਬਲਮ ਤੋਂ ਤੁਸੀਂ ਛੁਟਕਾਰਾ ਪਾ ਸਕਦੇ ਹੋ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਜੇਕਰ ਤੁਹਾਡੇ ਵੀ ਸਿਰ ਤੇ ਚਿੱਟੇ ਵਾਲ ਆਉਣੇ ਸ਼ੁਰੂ ਹੋ ਗਏ ਨੇ ਤਾਂ ਹੁਣ ਤੁਹਾਨੂੰ ਘਬਰਾਉਣ ਦੀ ਬਿਲਕੁਲ ਲੋੜ ਨਹੀਂ ਹੈ। ਤੁਸੀਂ Natural ਤਰੀਕੇ ਦੇ ਨਾਲ ਆਪਣੇ ਵਾਲ ਨੇ ਜਿਹੜੇ ਉਹ ਕਾਲੇ ਕਰ ਸਕਦੇ ਹੋ। ਤਾਂ ਬਿਲਕੁਲ ਤੁਸੀਂ ਬਿਲਕੁਲ ਸਹੀ ਵੀਡੀਓ ਦੇਖ ਰਹੇ ਹੋ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਆਮ ਤੌਰ ਤੇ ਜੋ ਸੰਘਣੇ ਤੇ ਕਾਲੇ ਵਾਲ ਹੁੰਦੇ ਨੇ, ਉਹ ਸਾਡੀ ਪਰਸਨੈਲਿਟੀ ਦਾ ਇੱਕ ਵੱਡਾ ਹਿੱਸਾ ਹੁੰਦੇ ਨੇ ਔਰ ਜਦੋਂ ਸਾਡੇ ਵਾਲ ਨੇ ਜਿਹੜੇ ਚਿੱਟੇ ਹੋਣੇ ਸ਼ੁਰੂ ਹੋ ਜਾਂਦੇ ਨੇ, ਅਕਸਰ ਅਸੀਂ ਘਬਰਾਉਣ ਲੱਗ ਜਾਂਦੇ ਹਾਂ, ਡਰ ਲੱਗ ਜਾਂਦੇ ਹਾਂ ਕਿ ਸ਼ਾਇਦ ਸਾਡੇ ਤੇ ਬੁਢਾਪਾ ਆ ਗਿਆ। ਪਰ ਇਸ ਦੇ ਬਹੁਤ ਸਾਰੇ ਕਾਰਨ ਹੋ ਸਕਦੇ ਨੇ। ਪਰ ਤੁਸੀਂ ਕਿਵੇਂ ਕੁਦਰਤੀ ਤਰੀਕੇ ਦੇ ਨਾਲ ਆਪਣੇ ਵਾਲਾਂ ਨੂੰ ਹੁਣ ਸਫੇਦ ਤੋਂ ਕਾਲਾ ਕਰ ਸਕਦੇ ਹੋ, ਇਸ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਦੇਖੋ, ਕਿਉਂਕਿ ਤੁਸੀਂ ਬਿਲਕੁਲ ਸਹੀ ਵੀਡੀਓ ਦੇਖ ਰਹੇ ਹੋ। ਆ ਤਾਂ ਸਾਡੇ ਚਿਹਰੇ ਦੀ ਸੁੰਦਰਤਾ ਦੇ ਵਿੱਚ ਸਾਡੇ ਵਾਲ ਬਹੁਤ ਵੱਡੀ ਭੂਮਿਕਾ ਨਿਭਾਉਂਦੇ ਨੇ। ਲੰਮੇ, ਸੰਘਣੇ ਤੇ ਕਾਲੇ ਵਾਲ ਹਰ ਕੋਈ ਚਾਹੁੰਦਾ ਹੈ। ਹਾਲਾਂਕਿ ਮੌਜੂਦਾ ਸਮੇਂ 'ਚ ਸਲੇਟੀ ਵਾਲਾਂ ਦੀ ਸਮੱਸਿਆ ਸਾਹਮਣੇ ਆ ਗਈ। ਪਹਿਲਾਂ ਸਫੇਦ ਵਾਲ ਸਿਰਫ ਬਜ਼ੁਰਗਾਂ ਦੇ ਵਿੱਚ ਹੀ ਦੇਖੇ ਜਾਂਦੇ ਸੀ, ਪਰ ਹੁਣ ਇਹ ਸਮੱਸਿਆ ਨੌਜਵਾਨਾਂ ਦੇ ਵਿੱਚ ਵੀ ਦੇਖਣ ਨੂੰ ਮਿਲਣ ਲੱਗੀ ਹੈ। ਵਾਲਾਂ ਦੇ ਸਫੇਦ ਹੋਣ ਦੇ ਕਈ ਕਾਰਨ ਹੋ ਸਕਦੇ ਨੇ, ਜਿਵੇਂ ਉਮਰ, ਖਰਾਬ ਜੀਵਨ ਸ਼ੈਲੀ, ਖਾਣ ਪੀਣ ਦੀਆਂ ਗਲਤ ਆਦਤਾਂ, ਖਾਨਦਾਨੀ ਜਾਂ ਕੋਈ ਡਾਕਟਰੀ ਸਥਿਤੀ। ਕਈ ਵਾਰ ਕੈਮੀਕਲ ਵਰਗੇ ਪ੍ਰੋਡਕਟਸ ਦੀ ਵਰਤੋਂ ਨਾਲ ਵਾਲ ਨੇ ਜਿਹੜੇ ਉਹ ਸਲੇਟੀ ਹੋਣ ਲੱਗਦੇ ਨੇ। ਜੇਕਰ ਤੁਹਾਡੇ ਵਾਲ ਵੀ ਸਲੇਟੀ ਹੋਣ ਲੱਗ ਪਏ ਨੇ ਤਾਂ ਤੁਸੀਂ ਮਹਿੰਗੇ ਤੇ ਰਸਾਇਣਿਕ ਉਤਪਾਦਾਂ ਦੀ ਬਜਾਏ ਕੁਝ ਘਰੇਲੂ ਤੇ ਕੁਦਰਤੀ ਤਰੀਕੇ ਅਪਣਾ ਸਕਦੇ ਹੋ। ਹਾਂ, ਤਾਂ ਤੁਸੀਂ ਆਂਵਲਾ, ਰੀਠਾ ਤੇ ਸ਼ਿਕਾਕਾਈ ਦੇ ਤੁਹਾਨੂੰ ਫਾਇਦੇ ਦੱਸਾਂਗੇ। ਤਾਂ ਆਂਵਲਾ, ਰੀਠਾ ਤੇ ਸ਼ਿਕਾਕਾਈ ਦਾ ਸੇਵਨ ਕਰਨ ਨਾਲ ਤੁਹਾਡੇ ਵਾਲ ਨੇ ਜਿਹੜੇ ਝੜਨ ਤੋਂ ਰੋਕਦਾ ਹੈ, ਵਾਲਾਂ ਦੇ ਵਾਧੇ 'ਚ ਮਦਦਗਾਰ ਹੁੰਦਾ ਹੈ, ਵਾਲਾਂ ਦੀ ਨਮੀ ਨੂੰ ਲੌਕ ਕਰਦਾ ਹੈ, ਡੈਂਡਰਫ ਦੀ ਸਮੱਸਿਆ ਨੂੰ ਦੂਰ ਕਰਦਾ ਹੈ ਤੇ ਵਾਲਾਂ ਨੂੰ ਮਜ਼ਬੂਤੀ ਦਿੰਦਾ ਹੈ ਤੇ ਇਸ ਦੇ ਨਾਲ ਹੀ ਚਿੱਟੇ ਵਾਲਾਂ ਤੋਂ ਵੀ ਛੁਟਕਾਰਾ ਦਿੰਦਾ ਹੈ। ਤਾਂ ਆਂਵਲਾ, ਰੀਠਾ ਤੇ ਸ਼ਿਕਾਕਾਈ ਦੀ ਵਰਤੋਂ ਕਰਨੀ ਕਿਵੇਂ ਹੈ, ਇਸ ਦੇ ਬਾਰੇ ਤੁਹਾਨੂੰ ਜ਼ਰੂਰ ਦੱਸਦੇ ਹਾਂ। ਸਫੇਦ ਵਾਲਾਂ ਨੂੰ ਕਾਲਾ ਕਰਨ ਲਈ ਆਂਵਲਾ, ਰੀਠਾ ਤੇ ਸ਼ਿਕਾਕਾਈ ਨੂੰ ਮਿਲਾ ਕੇ ਹੇਅਰ ਮਾਸਕ ਤਿਆਰ ਕੀਤਾ ਜਾਂਦਾ ਹੈ। ਬਸ ਇਹਨਾਂ ਸਟੈਪਸ ਨੂੰ ਤੁਸੀਂ ਫੋਲੋ ਕਰ ਲਓ। ਆਂਵਲਾ, ਰੀਠਾ ਤੇ ਸ਼ਿਕਾਕਾਈ ਦੇ ਪੰਜ ਛੇ ਟੁਕੜੇ ਲੈ ਕੇ ਰਾਤ ਭਰ ਪਾਣੀ 'ਚ ਭਿਉਂ ਕੇ ਰੱਖੋ। ਇਸ ਮਿਸ਼ਰਣ ਨੂੰ ਗੈਸ 'ਚ ਚੰਗੀ ਤਰ੍ਹਾਂ ਉਬਾਲ ਲਓ ਅਤੇ ਫਿਰ ਇਸ ਨੂੰ ਗੈਸ ਤੋਂ ਉਤਾਰ ਕੇ ਠੰਡਾ ਹੋਣ ਲਈ ਰੱਖ ਦਿਓ। ਠੰਡਾ ਹੋਣ ਤੋਂ ਬਾਅਦ ਇਸ ਮਿਸ਼ਰਣ ਨੂੰ ਚੰਗੀ ਤਰ੍ਹਾਂ ਮਿਲਾਓ। ਹੁਣ ਇਸ ਹੇਅਰ ਮਾਸਕ ਨੂੰ ਆਪਣੇ ਵਾਲਾਂ ਤੇ ਲਗਾਓ ਤੇ ਤਿੰਨ ਚਾਰ ਘੰਟਿਆਂ ਲਈ ਛੱਡ ਦਿਓ। ਆਪਣੇ ਵਾਲਾਂ ਨੂੰ ਸਾਦੇ ਪਾਣੀ ਦੇ ਨਾਲ ਵਾਸ਼ ਕਰ ਲਓ, ਧੋ ਲਓ। ਜੇਕਰ ਤੁਸੀਂ ਚਾਹੋ ਤਾਂ ਇਸ ਮਿਸ਼ਰਣ ਨੂੰ ਸ਼ੈਂਪੂ ਦੇ ਤੌਰ ਤੇ ਵੀ ਇਸਤੇਮਾਲ ਕਰ ਸਕਦੇ ਹੋ। ਤਾਂ ਇਸ ਟ੍ਰਿਕ ਦੀ ਵਰਤੋਂ ਕਰਕੇ ਇਸ ਕਹਿ ਸਕਦੇ ਹਾਂ ਕਿ ਆਪਣੀ ਤਕਲੀਫ ਤੋਂ, ਜੋ ਤੁਹਾਡੇ ਚਿੱਟੇ ਵਾਲ ਨੇ, ਪ੍ਰੋਬਲਮ ਤੋਂ ਤੁਸੀਂ ਛੁਟਕਾਰਾ ਪਾ ਸਕਦੇ ਹੋ।